ਅੱਗੇ ਹੈ ਗਨਕਾ। ਚਲੋ ਬੜੇ ਮੈਂ ਸਰਲ ਅਰਥ ਲਾਂਗਾ, ਥੋੜਾ ਟਾਈਮ ਲਾਂਗਾ, ਗੁਰਮੁਖੋ ਟਿਕਾ ਬਣਾਈ ਰੱਖਿਓ। ਉਂਝ ਵੈਸੇ ਗਨਕਾ ਤਿੰਨ ਵੇਸ਼ਵਾਂ ਦਾ ਤਰ੍ਹਾਂ ਕਹਿੰਦੇ, ਇੱਕ ਪਿੰਗਲਾ ਹੈ, ਇੱਕ ਵੈਸੇ ਗਨਕਾ ਦੇ ਲਫ਼ਜ਼ੀ ਅਰਥ ਹੁੰਦੇ ਆ ਗਨ ਸਮੂਹ, ਕਾ ਦਾ ਅਰਥ ਹੈ ਦਾ, ਗਨਕਾ ਦਾ ਅਰਥ ਹੈ ਜਿਹਦੀ ਬਾਡੀ ਨਾਲ ਕਈਆਂ ਦੇ ਰਿਸ਼ਤੇ ਹੋਣ। ਸਿੱਧੀ ਮੈਂ ਗੱਲ ਆਪ ਨੂੰ ਕਹਿ ਦਿੱਤੀ। ਗਨਕਾ ਇਹ ਇੱਕ ਨਾਮ ਨਹੀਂ ਹੁੰਦਾ ਜਿਹਦੇ ਅਨੇਕਾਂ ਨਾਮ। ਹਜ਼ੂਰ ਨੇ ਫਰਮਾਇਆ ਗਨਕਾ, ਇਹ ਗਨਕਾ ਇਹਨੇ ਪਾਪ ਕੀਤੇ, ਪਾਪ ਹੀ ਸੀ। ਇਹ ਸਭ ਨੂੰ ਪਤਾ ਹੈ ਕਿ ਇਹਦੇ ਘਰ 'ਚ ਸਾਧੂ ਚਲੇ ਗਏ, ਬਰਸਾਤ ਪੈਂਦੀ ਵੀ ਸੀ, ਕਈ ਵਾਰੀ ਮੈਂ ਕਿਹਾ ਤੋਤਾ ਉਹਨਾਂ ਦੇ ਹੱਥ 'ਚ ਭਿੱਜੇ, ਉਹਨਾਂ ਬੂਹਾ ਖੜਕਾਇਆ, ਇਹਨੇ ਹਾਰ ਸ਼ਿੰਗਾਰ ਕੀਤਾ, ਇਹਦੇ ਮਨ 'ਚ ਆ ਕੋਈ ਗ੍ਰਾਹਕ ਹੈ, ਉਹਨਾਂ ਨੇ ਇਹ ਸ਼ਬਦ ਕਿਹਾ, ਬੇਟਾ ਧੀ ਪੁੱਤਰ ਰਾਤ ਰਹਿਣਾ, ਠੰਡ ਬੜੀ ਲੱਗਦੀ ਏ। ਬਸ ਲਫ਼ਜ਼ ਪੁੱਤਰ ਕਹਿਣ ਦੀ ਦੇਰ ਸੀ, ਵਾਸ਼ਨਾ ਮਰ ਗਈ ਇਹਦੀ, ਕਿਉਂਕਿ ਅਗਲੇ ਦਾ ਔਰਾ ਬੜਾ ਜ਼ਬਰਦਸਤ ਸੀ, ਕਮਾਈ ਵਾਲਾ ਸੀ ਉਹ। ਇਹ ਰੋ ਪਈ, ਸ਼ਬਦ ਵਰਤਾਂਗਾ ਕਿ ਇਹ ਗਨਕਾ ਜਿਹੜੀ ਹੈ, ਇਹ ਜਦੋਂ ਮੈਂ ਕਿਹਾ ਯਾਦ ਰੱਖਿਓ, ਇਹ ਸਾਖੀ ਕਈ ਰੂਪਾਂ ਚ ਆਉਂਦੀ। ਮੈਂ ਕਿਹਾ ਤਿੰਨ ਤਰ੍ਹਾਂ ਦੀ ਗਨਕਾ। ਸਿੱਧੀ ਗੱਲ ਇਹਦੇ ਅੰਦਰ ਅਹਿਸਾਸ ਹੋ ਗਿਆ ਤੇ ਕਮਾਈ ਵਾਲੇ ਦੇ ਸਾਹਮਣੇ ਉਹਨੇ ਕਿਹਾ ਮੈਂ ਪਾਪ ਬੜੇ ਕਰਨੀ ਖਾਂ, ਕਿਉਂਕਿ ਉਹਦੀ ਕਮਾਈ ਬੋਲੀ। ਉਂਝ ਬੰਦਾ ਚੇਤੇ ਰੱਖਿਓ, ਕਪਟੀ ਨਾਲ ਬੰਦਾ ਕਪਟੀ ਖੇਡਦਾ ਹੈ, ਜਦੋਂ ਕਮਾਈ ਵਾਲਾ ਸਾਹਮਣੇ ਆਉਂਦਾ ਉਦੋਂ ਕਪਟ ਦੀ ਮੈਲ ਉਤਰ ਜਾਂਦੀ ਹੈ। ਉਹਨੇ ਕਿਹਾ ਮੈਂ ਪਾਪ ਬੜੇ ਕੀਤੇ। ਉਹਨੇ ਕਿਹਾ ਰਾਮ ਨਾਮ ਜਪ। ਕਹਿੰਦੀ ਜੀ ਮੈਨੂੰ ਜਪ ਕਿਤੇ ਚੇਤੇ ਆਉਣਾ। ਉਹਨਾਂ ਕਿਹਾ ਮੇਰਾ ਤੋਤਾ ਹੀ ਇਹ ਰਾਮ ਨਾਮ ਜਪਾਉਂਦਾ ਹੈ, ਮੈਂ ਇਹਨੂੰ ਰਟਾਨਾ ਹੈ, ਮੈਨੂੰ ਲੰਘਦਿਆਂ ਕਹਿੰਦਾ ਰਾਮ ਨਾਮ ਬੋਲ ਰਾ। ਮੈਂ ਬੜੇ ਦੇਖੇ ਜੀ ਤੋਤੇ ਇੱਥੇ, ਤੁਸੀਂ ਚਲੋ ਹੁਣ ਵੀ ਵੇਖਦੇ ਹੋ ਵਾਹਿਗੁਰੂ ਸ਼ਬਦ ਜਪਦੇ ਆ, ਤੇ ਮੈਂ ਇਹ ਵੀ ਦੇਖੇ ਜੇ, ਮੇਰਾ ਖਿਆਲ ਹੈ ਮਹਾਰਾਸ਼ਟਰ ਦੀ ਗੱਲ ਕੀਤੀ, ਉਹਨਾਂ ਨੇ ਉਸ ਗਾਹ ਲੰਘਦੇ ਨੂੰ ਗਾਲਾਂ ਕੱਢਦਾ ਪੰਜਾਬੀ 'ਚ, ਕਿਉਂਕਿ ਜਿਹੋ ਜਿਹਾ ਤੁਸੀਂ ਜੋ ਸਾਡੀ ਬਿਰਤੀ। ਉਹਨੇ ਕਿਹਾ ਵੀ ਆ ਤੋਤਾ, ਤੋਤਾ ਅਸਲ 'ਚ ਕੀ ਸੀ, ਇਹਨੂੰ ਯਾਦ ਕਰਾਈ ਜਾਏ। ਗੁਰਮੁਖੋ ਮੈਂ gurbani ਦੇ ਅਰਥ ਕਰ ਰਿਹਾ ਵਾਂ। ਉਸ ਵਕਤ ਉਹਨਾਂ ਦਿੱਤਾ ਤੋਤਾ ਤੇ ਨਾਲ ਕਿਹਾ ਬੋਲ ਰਾਮ ਨਾਮ। ਤਿੰਨੇ ਬੋਲੇ, ਸਾਧੂ ਬੋਲਿਆ, ਤੋਤਾ ਬੋਲਿਆ, ਵੇਸ਼ਵਾ ਬੋਲੀ, ਰਾਮ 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 ਰਾਮ। ਸਾਧੂ ਚਲਾ ਗਿਆ। ਗੁਰੂ ਗ੍ਰੰਥ ਸਾਹਿਬ ਕਹਿੰਦਾ ਉਹਦੀ ਲਿਵ ਤੋਤੇ ਤੋਂ ਲੱਗ ਗਈ। ਫਿਰ ਕੀ ਹੋਇਆ? ਜਮਦੂਤ ਨੇੜੇ ਨਹੀਂ ਆਏ, ਉਹਨੂੰ ਰਾਮ ਗਨ ਲੈਣ ਆਏ। ਭਾਈ ਸਾਹਿਬ ਲਿਖਦੇ ਆ, ਗਨਕਾ ਪਾਪਣ ਹੋਏ ਕੈ ਪਾਪਾਂ ਦਾ ਗਲਹਾਰ ਪਰੋਤਾ, ਮਹਾਂਪੁਰਖ ਅਚਾਨਚਕ ਗਣਕਾ ਵਾੜੇ ਆਏ ਖਲੋਤਾ। ਦੁਰਮਤ ਦੇਖ ਦਿਆਲ ਹੋਏ, ਪੰਜਾਬੀ ਹੈ ਜੀ, ਦੁਰਮਤ ਦੇਖ ਦਿਆਲ ਹੋਏ ਹੱਥੋਂ ਉਸ ਨੂੰ ਦਿੱਤੋਸ ਤੋਤਾ। ਰਾਮ ਨਾਮ ਉਪਦੇਸ਼ ਕਰ ਖੇਲ ਗਿਆ ਦੇ ਵਣਜ ਸੋਤਾ, ਲਿਵ ਲੱਗੀ ਤਿਸ ਤੋਤਿਓ ਨਿਤ ਪੜਾਏ ਕਰੇ ਅਸੋਤਾ।
ਅੰਤਕਾਲ ਜਮਜਾਲ ਤੋੜ, ਨਰਕਾਂ ਵਿੱਚ ਨਾ ਖਾਧੋਸ ਗੋਤਾ। ਉਹਦੇ ਚ ਪਹਿਲੀ ਤੁਕ ਪਤਿਤ ਉਧਾਰਨ RAM ਨਾਮ ਦੁਰਮਤ ਪਾਪ ਕਲੇਵਰ। ਕਲੇਵਰ ਮੀਨਸ ਬਾਡੀ, ਜਿਹੜਾ ਸਰੀਰ ਪਾਪਾਂ ਨਾਲ ਭਰਿਆ ਸੀ, ਮਹਾਰਾਜ ਕਹਿੰਦੇ RAM ਨਾਮ ਕਹਿੰਦੇ ਉਹ ਸਰੀਰ ਪਵਿੱਤਰ ਹੋ ਗਿਆ। ਦੁਰਮਤ ਪਾਪ ਕਲੇਵਰ ਧੋਤਾ। ਗੁਰੂ ਤੇਗ ਬਹਾਦਰ ਕਹਿੰਦੇ ਆ ਉਸ ਗਨਕਾ ਵੱਲ ਵੇਖ, ਦੁੱਖ ਹਰਤਾ ਹਰ ਨਾਮ ਪਛਾਨੋ, ਅਜਾਮਲ ਗਨਕਾ ਜੇ ਸਿਮਰਤ ਮੁਕਤ ਭਏ। ਮਹਾਰਾਜ ਕਹਿੰਦੇ ਮੁਕਤ ਹੋ ਗਏ ਜਨਮ ਮਰਨ ਤੋਂ। ਜੀ ਜਾਨੋ ਉਹਨਾਂ ਦੀ ਜਿੰਦ ਮੁਕਤ ਹੋ ਗਈ, ਅੰਦਰੋਂ ਮੁਕਤ ਹੋ ਗਏ। ਰਹਾਓ। ਹੁਣ ਧਿਆਨ ਦਿਆ ਜੇ, ਮੈਂ ਬੋਲਿਆ ਸੀ ਦੋ ਪਦੇ, ਹੁਣ ਇੱਥੇ ਤੁਸੀਂ ਪੜੋਗੇ ਪਿੱਛੇ ਏਕਾ ਲੱਗਾ ਹੈ ਨਾ ਜੀ, ਇਹ ਉਸ ਦੋ ਪਦੇ ਦੀ ਗਿਣਤੀ 'ਚ ਨਹੀਂ ਆਉਣਾ।